ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੇ ਜਦੋਂ ਆਪਾਂ ਪੰਨਿਆਂ ਨੂੰ ਪੜ੍ਹਦੇ ਹਾਂ ਤੇ ਅਨੇਕਾਂ ਘਟਨਾਵਾਂ ਦਾ ਜ਼ਿਕਰ ਜਿਹੜਾ ਵਾ ਕਿ ਸਾਡੇ ਸਾਹਮਣੇ ਆ ਜਾਂਦਾ ਹੈ। ਸਾਰੀਆਂ ਹੀ ਘਟਨਾਵਾਂ ਜਿਹੜੀਆਂ ਹਨ, ਉਹ ਬੜੀਆਂ ਅਹਿਮ ਹਨ। ਜਿੰਨੀਆਂ ਸ਼ਹਾਦਤਾਂ ਹੋਈਆਂ, ਉਹਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀ ਕੌਮ ਦੇ ਛੋਟੇ ਜਿਹੇ ਭੁਝੰਗੀ ਅਨੇਕਾਂ ਜਿਨ੍ਹਾਂ ਦੀਆਂ ਸ਼ਹਾਦਤਾਂ ਹੋ ਜਾਂਦੀਆਂ ਹਨ। ਪਰ ਸਿੱਖ ਇਤਿਹਾਸ ਦੇ ਵਿੱਚ ਇੱਕ ਵੱਡਾ ਘੱਲੂਘਾਰਾ ਔਰ ਇੱਕ ਛੋਟਾ ਘੱਲੂਘਾਰਾ ਵਾਪਰਦਾ ਹੈ। ਜਿਹੜਾ ਵੱਡਾ ਘੱਲੂਘਾਰਾ ਹੈ, ਉਹਦੇ ਵਿੱਚ ਸਿੱਖਾਂ ਦਾ ਸਭ ਤੋਂ ਵਧੇਰੇ ਜਿਹੜਾ ਕਿ ਨੁਕਸਾਨ ਹੁੰਦਾ ਹੈ। ਪੰਜ ਫਰਵਰੀ ਸੋਲਾਂ ਸੌ ਬਾਹਠ ਨੂੰ ਅਹਿਮਦ ਸ਼ਾਹ ਅਬਦਾਲੀ ਜਿਹੜਾ ਵਾ ਕਿ ਸਿੱਖਾਂ ਦੇ ਉੱਪਰ ਇਹ ਹਮਲਾ ਕਰਦਾ ਹੈ। ਅਹਿਮਦ ਸ਼ਾਹ ਅਬਦਾਲੀ ਦੀ ਸਿੱਖਾਂ ਦੇ ਨਾਲ ਖਾਰ ਕਿੱਦਾਂ ਸ਼ੁਰੂ ਹੋ ਜਾਂਦੀ ਹੈ ਜਾਂ ਸਿੱਖਾਂ ਦੇ ਪ੍ਰਤੀ ਇੰਨਾ ਜ਼ਹਿਰ ਉਹਦੇ ਦਿਲ ਵਿੱਚ ਕਿਉਂ ਪੈਂਦਾ ਹੈ, ਇਹਦੇ ਬਾਰੇ ਵਿੱਚ ਵੀ ਆਪਾਂ ਜ਼ਿਕਰ ਕਰਾਂਗੇ। ਕਿਉਂਕਿ ਜਦੋਂ ਪੰਜਵਾਂ ਹਮਲਾ ਅਹਿਮਦ ਸ਼ਾਹ ਅਬਦਾਲੀ ਕਰਦਾ ਹੈ ਤੇ ਇਸ ਦੇਸ਼ ਦੀਆਂ ਬਹੂਆਂ, ਇਸ ਦੇਸ਼ ਦੀਆਂ ਬੇਟੀਆਂ ਨੂੰ, ਇਸ ਦੇਸ਼ ਦਾ ਧਨ, ਇਸ ਦੇਸ਼ ਦੇ ਨੌਜਵਾਨਾਂ ਨੂੰ ਬੰਦੀ ਬਣਾਉਂਦਾ ਹੈ। ਔਰ ਇਸ ਦੇਸ਼ ਦੇ ਨੌਜਵਾਨਾਂ ਨੂੰ ਬੰਦੀ ਬਣਾਉਣ ਤੋਂ ਬਾਅਦ ਉਹ ਆਪਣੇ ਬਾਜ਼ਾਰ ਗਜਨੀ ਦੇ ਵਿਖੇ ਲੈ ਕੇ ਜਾ ਕੇ ਉੱਥੇ ਟਕੇ ਟਕੇ ਉੱਪਰ ਇਹ ਨਿਲਾਮ ਕਰਦਾ ਸੀ। ਠੀਕ ਹੈ, ਉਹ ਆਪਣਾ ਕੰਮ ਕਰਦਾ ਹੈ, ਜਿਹੜੀ ਉਹਦੀ ਮੁਹਿੰਮ ਹੈ ਉਹਦੇ ਉੱਪਰ ਉਹ ਜ਼ੋਰ ਦੇ ਰਿਹਾ ਹੈ। ਪਰ ਜਦੋਂ ਪੰਜਾਬ ਦੀ ਧਰਤੀ ਤੇ ਪਹੁੰਚਦਾ ਹੈ ਤੇ ਪੰਜਾਬ ਦੇ ਯੋਧੇ ਜਿਹੜੇ ਹਨ ਉਹਦੀ ਇੱਕ ਵੀ ਪੇਸ਼ ਨਹੀਂ ਜਾਣ ਦਿੰਦੇ। ਬਹੂਆਂ ਬੇਟੀਆਂ ਨੂੰ ਬੜੇ ਸੁਰੱਖਿਅਤ ਤਰੀਕੇ ਦੇ ਨਾਲ ਉਹਨਾਂ ਦੀ ਕੈਦ ਦੇ ਵਿੱਚੋਂ ਛੁਡਵਾਇਆ ਜਾਂਦਾ ਵਾ ਔਰ ਭੈਣਾਂ ਨੂੰ, ਬੇਟੀਆਂ ਨੂੰ, ਬਹੂਆਂ ਨੂੰ ਹਿਫਾਜ਼ਤ ਦੇ ਨਾਲ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ ਜਾਂਦਾ। ਇੱਥੋਂ ਫਿਰ ਜਿਹੜਾ ਅਹਿਮਦ ਸ਼ਾਹ ਅਬਦਾਲੀ ਹੈ, ਸਿੱਖਾਂ ਦੇ ਪ੍ਰਤੀ ਈਰਖਾ, ਸਿੱਖਾਂ ਦੇ ਪ੍ਰਤੀ ਖਾਰ ਖਾਣੀ ਸ਼ੁਰੂ ਕਰ ਜਾਂਦਾ ਹੈ। ਮਨ ਦੇ ਵਿੱਚ ਉਹਦੇ ਇਹੋ ਹੀ ਹੁਣ ਸੰਕਲਪ ਹੈ ਕਿ ਜਿੰਨੀ ਛੇਤੀ ਹੋ ਸਕਦਾ ਵਾ ਮੈਂ ਸਿੱਖਾਂ ਨੂੰ ਸਬਕ ਸਿਖਾ ਦੇਵਾਂ, ਇਹਨਾਂ ਦੇ ਘਰ ਘਾਟ ਜਿਹੜੇ ਹਨ ਉਹ ਤਬਾਹ ਕਰ ਦੇਵਾਂ, ਇਹਨਾਂ ਦੇ ਬੱਚੇ, ਇਹਨਾਂ ਦੇ ਨੌਜਵਾਨਾਂ ਨੂੰ, ਇਹਨਾਂ ਦੇ ਜਥਿਆਂ ਨੂੰ ਮਲੀਆ ਮੇਟ ਕਰਕੇ ਰੱਖ ਦੇਵਾਂ, ਇਹ ਕਿਸੇ ਵੀ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਾ ਹੋ ਸਕਣ। ਫਿਰ ਉਹ ਛੇਵਾਂ ਹਮਲਾ ਕਰਦਾ ਹੈ ਔਰ ਛੇਵੇਂ ਹਮਲੇ ਦੇ ਦੌਰਾਨ ਅਹਿਮਦ ਸ਼ਾਹ ਅਬਦਾਲੀ ਨੂੰ ਇਹ ਪਤਾ ਲੱਗਦਾ ਹੈ ਕਿ ਪੰਜਾਹ ਹਜ਼ਾਰ ਦੇ ਕਰੀਬ ਸਿੱਖਾਂ ਦੀ ਵਹੀਰ ਜਿਹੜੀ ਹੈ, ਭਾਵ ਕਿ ਸਿੱਖ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ, ਸਰਦਾਰ ਸ਼ਾਮ ਸਿੰਘ ਹੋਣੀ ਕੁੱਪ ਰੋਹੀੜੇ ਨਗਰ ਦੇ ਵਿਖੇ ਪਰਿਵਾਰਾਂ ਸਮੇਤ, ਵਹੀਰ ਦੇ ਸਮੇਤ ਬੈਠੇ ਹੋਏ ਹਨ। ਔਰ ਇਧਰੋਂ ਜ਼ੈਨ ਖਾਨ ਸਰਹੰਦ ਦਾ ਨਵਾਬ ਔਰ ਮਲੇਰਕੋਟਲੇ ਵਾਲਾ ਨਵਾਬ ਜਿਹੜਾ ਹੈ, ਇਹ ਵੀ ਮਾਰੋ ਮਾਰ ਕਰਦੇ ਹੋਏ ਫੌਜਾਂ ਲੈ ਕੇ ਚੱਲੇ ਆ ਰਹੇ ਹਨ ਸਿੱਖਾਂ ਪਰ ਹਮਲਾ ਕਰਨ ਦੇ ਲਈ। ਔਰ ਇਹਨਾਂ ਨੇ ਹਮਲਾ ਕੀਤਾ ਵੀ।
ਉਧਰ ਦੂਸਰੇ ਪਾਸੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਪਤਾ ਲੱਗਦਾ ਵੀ ਸਿੱਖ ਇੱਕ ਥਾਂ ਤੇ ਇਕੱਠੇ ਹੋ ਕੇ ਬੈਠੇ ਨੇ, ਤੇ ਇੱਥੇ ਹੀ ਮੈਂ ਇਹਨਾਂ ਤੋਂ ਉਹ ਪੰਜਵੇਂ ਹਮਲੇ ਵੇਲੇ ਜੋ ਇਹਨਾਂ ਨੇ ਮੇਰੇ ਕੀਤੇ ਹੋਏ ਕੰਮ ਦੇ ਵਿੱਚ ਰੁਕਾਵਟ ਪਾਈ ਸੀ, ਉਹਦਾ ਮੈਂ ਬਦਲਾ ਲੈ ਸਕਦਾ ਹਾਂ। ਆਪਣੀ ਨੀਤੀ ਨੂੰ ਸਾਹਮਣੇ ਰੱਖਦਿਆਂ ਹੋਇਆਂ ਅਹਿਮਦ ਸ਼ਾਹ ਅਬਦਾਲੀ ਤਕਰੀਬਨ ਡੇਢ ਕੁ ਲੱਖ ਦੇ ਕਰੀਬ ਜਿਹੜੀ ਉਹਦੀ ਫੌਜ ਹੈ, ਕਈਆਂ ਨੇ ਜ਼ਿਆਦਾ ਵੀ ਗਿਣਤੀ ਲਿਖੀ, ਕਈਆਂ ਨੇ ਡੇਢ ਕੁ ਲੱਖ ਦੇ ਕਰੀਬ ਵੀ ਲਿਖੀ ਗਿਣਤੀ, ਉਹਦੇ ਨਾਲ ਪੰਜਾਹ ਹਜ਼ਾਰ ਜਿਹੜੇ ਸਿੰਘ ਕੁੱਪ ਰੋਹੀੜੇ ਬੈਠੇ ਹੋਏ ਸਨ, ਉਹਨਾਂ ਪਰ ਜਾ ਕੇ ਹਮਲਾ ਕਰ ਦਿੱਤਾ। ਹੁਣ ਇੱਥੇ ਇਹ ਗੱਲ ਜ਼ਿਕਰਯੋਗ ਹੈ ਵੀ ਇਹ ਜਿਹੜੇ ਪੰਜਾਹ ਹਜ਼ਾਰ ਸਿੰਘਾਂ ਦੀ ਬਹੀਰ ਬੈਠੀ ਹੋਈ ਸੀ, ਇਹਦੇ ਵਿੱਚ ਸ਼ਸਤਰਧਾਰੀ ਫੌਜ ਹੀ ਨਹੀਂ ਸੀ ਸਾਰੀ, ਇਹਦੇ ਵਿੱਚ ਸਾਡੇ ਬਜ਼ੁਰਗ ਵੀ ਸਨ, ਛੋਟੇ ਬੱਚੇ ਭੁਝੰਗੀ ਵੀ ਸਨ, ਸਾਡੀਆਂ ਬਜ਼ੁਰਗ ਮਾਤਾਵਾਂ, ਸਾਡੀਆਂ ਭੈਣਾਂ ਵੀ ਬੈਠੀਆਂ ਹੋਈਆਂ ਸਨ। ਹੁਣ ਅਗਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਹੋਣਾਂ ਜਾਂ ਸਰਦਾਰ ਸ਼ਾਮ ਸਿੰਘ ਹੋਣੀਂ ਜਿਹੜੇ ਸਨ, ਅਗਰ ਸਿੱਧਮ ਸਿੱਧੇ ਇਹਨਾਂ ਨਾਲ ਟਾਕਰਾ ਹੁੰਦਾ ਤੇ ਫਿਰ ਤੇ ਇਹ ਜ਼ਿਆਦਾ ਨੁਕਸਾਨ ਕੀਤੇ ਬਿਨਾਂ ਉਹਦੇ ਨਾਲ ਜੋ ਯੁੱਧ ਦੀ ਰਣਨੀਤੀ ਸੀ ਉਹਦੇ ਤਹਿਤ ਲੜ ਕੇ ਆਪਣਾ ਬਚਾਅ ਵਧੀਆ ਤਰੀਕੇ ਨਾਲ ਕਰ ਸਕਦੇ ਸਨ। ਪਰ ਇੱਥੇ ਹੁਣ ਡੂੰਘਾਈ ਤੱਕ ਗੱਲ ਇਹ ਜਾਂਦੀ ਹੈ ਵੀ ਆਪਣੇ ਉੱਪਰ ਅਸੀਂ ਵਾਰ ਸਹਿ ਕੇ, ਆਪਣੇ ਉੱਪਰ ਫੱਟ ਖਾ ਕੇ ਵੱਧ ਤੋਂ ਵੱਧ ਅਸੀਂ ਆਪਣੇ ਇਹਨਾਂ ਬੱਚਿਆਂ ਨੂੰ ਬਚਾਉਣਾ ਹੈ। ਜਿਹੜੇ ਵਹੀਰ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਬੈਠੀਆਂ ਹੋਈਆਂ ਹਨ, ਉਹਨਾਂ ਦੀ ਵੀ ਹਿਫਾਜ਼ਤ ਕਰਨੀ ਹੈ। ਜਿਹੜੇ ਬਜ਼ੁਰਗ ਪੰਜਾਹ ਹਜ਼ਾਰ ਸਿੱਖ ਜਿਹੜੇ ਹਨ ਉਹਨਾਂ ਦੇ ਨਾਲ ਬੈਠੇ ਹੋਏ ਹਨ, ਉਹਨਾਂ ਨੂੰ ਵੀ ਬਚਾਉਣਾ ਹੈ। ਰਣਨੀਤੀ ਦੇ ਤਹਿਤ ਬਾਜਰੇ ਦੇ ਮੁਨਾਰੇ ਖੜ੍ਹੇ ਹੋਏ ਸਨ, ਉੱਥੇ ਲਿਜਾ ਕੇ ਕੁਝ ਸਿੱਖਾਂ ਨੂੰ, ਕੁਝ ਬੀਬੀਆਂ ਨੂੰ, ਕੁਝ ਬਜ਼ੁਰਗਾਂ ਨੂੰ ਬਿਠਾਇਆ ਗਿਆ। ਪਾਪੀਆਂ ਨੇ ਅਜਿਹਾ ਕਹਿਰ ਵਰਤਾਇਆ ਕਿ ਉਹ ਜਿਹੜੇ ਬਾਜਰੇ ਦੇ ਵੱਡੇ ਵੱਡੇ ਮੁਨਾਰੇ ਸਨ, ਜਿਨ੍ਹਾਂ ਦੇ ਪਿੱਛੇ ਗੁਰ ਦੇ ਵਹੀਰ ਦੇ ਕੁਝ ਸਿੱਖ ਬੀਬੀਆਂ, ਬੱਚੇ ਅਤੇ ਬਜ਼ੁਰਗ ਬੈਠੇ ਹੋਏ ਸਨ, ਉਹਨਾਂ ਨੇ ਅੱਗ ਲਗਾ ਦਿੱਤੀ ਅਤੇ ਬਜ਼ੁਰਗ, ਬੱਚੇ, ਬੀਬੀਆਂ ਜਿਹੜੀਆਂ ਸਨ ਇੱਥੇ ਹੀ ਸੜ ਕੇ ਸ਼ਹੀਦ ਹੋ ਜਾਂਦੇ ਹਨ। ਦੂਸਰੇ ਪਾਸੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਔਰ ਸਰਦਾਰ ਚੜ੍ਹਤ ਸਿੰਘ ਹੋਣੀਂ ਇਹ ਫੌਜ ਦੇ ਨਾਲ ਲੜਦੇ ਲੜਦੇ ਬੜੇ ਵਧੇਰੇ ਜ਼ਖਮੀ ਹੋ ਚੁੱਕੇ ਹਨ। ਇਹਨਾਂ ਦੇ ਫੱਟ ਜਿਹੜੇ ਹਨ, ਖੂਨ ਵਹਿ ਰਿਹਾ ਹੈ ਸਰੀਰ ਦੇ ਵਿੱਚੋਂ, ਪਰ ਫਿਰ ਵੀ ਗੁਰੂ ਕੇ ਪਿਆਰੇ, ਗੁਰੂ ਕੇ ਸਿੰਘ ਜਿਹੜੇ ਹਨ ਆਪਣੀ ਜਿਹੜੀ ਜਾਨ ਹੂਲ ਕੇ ਇੱਥੇ ਲੜਦੇ ਪਏ ਹਨ, ਪਿੱਛੇ ਨਹੀਂ ਹਟਦੇ ਪਏ। ਔਰ ਭੁਲੇਖਾ ਪਾਉਂਦੇ ਪਾਉਂਦੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇਸ ਫੌਜ ਨੂੰ ਬਰਨਾਲੇ ਤੱਕਰ ਲੈ ਕੇ ਜਾਂਦੇ ਹਨ। ਉੱਥੇ ਜਾ ਕੇ ਫਿਰ ਢਾਬ ਦੇ ਉੱਤੇ ਇਹ ਕਬਜ਼ਾ ਕਰਦੇ ਹਨ। ਜਿੰਨੇ ਬਚੇ ਹੋਏ ਸਿੰਘ ਸਨ ਜਾਂ ਸਿੰਘਣੀਆਂ ਸਨ, ਸਾਰਿਆਂ ਨੂੰ ਨਾਲ ਲਿਆ ਔਰ ਉੱਥੇ ਜਾ ਕੇ ਜਲ ਛਕਿਆ। ਸਰਦਾਰ ਚੜ੍ਹਤ ਸਿੰਘ ਔਰ ਸਰਦਾਰ ਸ਼ਾਮ ਸਿੰਘ ਹੋਣਾਂ ਨੇ ਫੌਜਾਂ ਨੂੰ ਨੇੜੇ ਨਹੀਂ ਆਉਣ ਦਿੱਤਾ, ਜਲ ਪਾਣੀ ਛਕਿਆ ਔਰ ਇਹ ਘੱਟੋ ਘੱਟ ਦਸਾਂ ਘੰਟਿਆਂ ਦੀ ਲੜਾਈ ਹੋ ਚੁੱਕੀ ਸੀ ਔਰ ਇਹਦੇ ਵਿੱਚ ਦੋਨੋਂ ਪਾਸੇ ਦੀਆਂ ਫੌਜਾਂ ਥੱਕ ਵੀ ਚੁੱਕੀਆਂ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾਂ ਨੇ ਰਣਨੀਤੀ ਦੇ ਤਹਿਤ ਵਕਫਾ ਪਾ ਕੇ, ਪੈਂਡਾ ਦੂਰ ਕਰਕੇ ਆਪਣੇ ਜਿੰਨੇ ਕੁ ਉਹਨਾਂ ਦੇ ਸਾਥੀ ਬਚੇ ਸਨ ਜਾਂ ਜਿੰਨੇ ਵਹੀਰ ਦੇ ਵਿੱਚ ਬਜ਼ੁਰਗ, ਬੱਚੇ, ਬੀਬੀਆਂ ਬਚੇ ਹੋਏ ਸਨ, ਉਹਨਾਂ ਨੂੰ ਅਗਾਂਹ ਲੈ ਕੇ ਤੁਰ ਪਏ ਅਤੇ ਉਸ ਤੋਂ ਬਾਅਦ ਫਿਰ ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਸ਼ਾਮ ਸਿੰਘ ਹੋਣੀ ਵੀ ਅੱਗੇ ਵਧਦੇ ਹਨ। ਔਰ ਇੱਥੇ ਜਿੰਨੇ ਚਿਰ ਨੂੰ ਉਹਦੀ ਫੌਜ ਪਹੁੰਚਦੀ ਹੈ ਅਹਿਮਦ ਸ਼ਾਹ ਅਬਦਾਲੀ ਦੀ, ਅਹਿਮਦ ਸ਼ਾਹ ਅਬਦਾਲੀ ਦੀ ਫੌਜ ਉਹ ਵੀ ਪਾਣੀ ਛਕਣਾ ਚਾਹੁੰਦੀ ਹੈ। ਉਹਨਾਂ ਨੇ ਫਿਰ ਬਚਿਆ ਖੁਚਿਆ ਪਾਣੀ ਢਾਬ ਤੋਂ ਪੀਤਾ। ਇੱਥੇ ਜ਼ਿਕਰਯੋਗ ਇੱਕ ਗੱਲ ਹੋਰ ਮੈਂ ਕਹਿ ਦੇਵਾਂ ਕਿ ਅਹਿਮਦ ਸ਼ਾਹ ਅਬਦਾਲੀ ਕੋਪਰ ਹੀੜੇ ਤੋਂ ਲੈ ਕੇ ਬਰਨਾਲੇ ਤੱਕ ਸਿੱਖਾਂ ਦੀਆਂ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ। ਔਰ ਇੱਥੇ ਫਿਰ ਅਹਿਮਦ ਸ਼ਾਹ ਅਬਦਾਲੀ ਨੇ ਤਕਰੀਬਨ ਪੰਜਾਹ ਗੱਡੇ ਜਿਹੜੇ ਹਨ ਸਿੱਖਾਂ ਦੇ ਸਿਰਾਂ ਦੇ ਭਰ ਕੇ ਲਾਹੌਰ ਵਿਖੇ ਲੈ ਕੇ ਗਿਆ ਔਰ ਨਾਲ ਦੀ ਨਾਲ ਗਾਗਰਾਂ ਖੂਨ ਦੀਆਂ ਭਰ ਕੇ ਗੱਡਿਆਂ ਦੇ ਵਿੱਚ ਲੱਦੀਆਂ ਗਈਆਂ। ਲਾਹੌਰ ਦੇ ਬਾਹਰ ਸਿੱਖਾਂ ਦੇ ਸਿਰ ਜਿਹੜੇ ਸਨ ਉਹਨਾਂ ਨੂੰ ਚਿਣਿਆ ਗਿਆ, ਜੜਾਇਆ ਗਿਆ, ਤਾਂ ਕਿ ਉਹ ਇਹ ਵਿਖਾ ਦੇਣਾ ਚਾਹੁੰਦਾ ਸੀ ਕਿ ਆਹ ਦੇਖੋ, ਸਿੱਖ ਜਿਹੜੇ ਸਨ ਉਹਨਾਂ ਦਾ ਨਾਮੋ ਨਿਸ਼ਾਨ ਮੈਂ ਖਤਮ ਕਰ ਦਿੱਤਾ ਵਾ। ਜਿਹੜੇ ਸਿੱਖ ਪੰਜਵੇਂ ਹਮਲੇ ਵੇਲੇ ਮੇਰੇ ਨਾਲ ਅੜ ਕੇ ਮੇਰੇ ਕੰਮ ਦੇ ਵਿੱਚ ਵਿਘਨ ਪਾ ਰਹੇ ਸਨ, ਉਹਨਾਂ ਦੀਆਂ ਲਾਸ਼ਾਂ ਤੁਹਾਡੇ ਸਾਹਮਣੇ ਖੜੀਆਂ ਕਰ ਦਿੱਤੀਆਂ ਹਨ। ਇਹ ਜਿਹੜਾ ਵੱਡਾ ਘੱਲੂਘਾਰਾ ਵਾ, ਇਹਦੇ ਵਿੱਚ ਤੀਹ ਤੋਂ ਲੈ ਕੇ ਪੈਂਤੀ ਹਜ਼ਾਰ ਜਿਹੜੇ ਸਿੱਖ ਸਨ ਉਹ ਇੱਕ ਦਿਨ ਦੇ ਵਿੱਚ ਸ਼ਹੀਦ ਹੋ ਗਏ ਸਨ। ਇਹ ਤੀਹ ਤੋਂ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਣ ਦੀ ਵਜ੍ਹਾ ਇਹ ਸੀ ਕਿ ਉਹ ਵਹੀਰ ਦੇ ਰੂਪ ਦੇ ਵਿੱਚ ਬੈਠੇ ਹੋਏ ਸਨ। ਅਗਰ ਵਹੀਰ ਦੇ ਰੂਪ ਵਿੱਚ ਨਾ ਬੈਠੇ ਹੁੰਦੇ, ਅਗਰ ਬਜ਼ੁਰਗ ਬਾਬੇ ਨਾ ਹੁੰਦੇ ਸਾਡੇ ਉੱਥੇ, ਜਾਂ ਸਾਡੀਆਂ ਮਾਤਾਵਾਂ ਜਾਂ ਸਾਡੇ ਕੌਮ ਦੇ ਛੋਟੇ ਭੁਝੰਗੀ ਨਾ ਹੁੰਦੇ ਤੇ ਉਹਨਾਂ ਦੀ ਹਿਫਾਜ਼ਤ ਨਾ ਕਰਨੀ ਹੁੰਦੀ, ਤੇ ਹੋ ਸਕਦਾ ਵਾ ਇੰਨਾ ਵੱਡਾ ਖੂਨ ਖਰਾਬਾ ਨਾ ਹੁੰਦਾ। ਸੋ ਇਹ ਵੱਡੀਆਂ ਘਟਨਾਵਾਂ ਹਨ ਸਾਡੀ ਕੌਮ ਦੀਆਂ। ਭੁੱਲ ਚੁੱਕ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।